ਮੰਮੀ, ਕੀ ਗੱਲ ਆ, ਬੜਾ ਚੁੱਪ ਜਿਹਾ ਕਰਕੇ ਬੈਠੀ ਅੱਜ ਹੈਂ?
ਮੈਂ ਕੀ ਕਰਾਂ, ਸਾਡਾ ਤਾਂ ਜੀ ਨਹੀਂ ਲੱਗਦਾ ਭੈਣੇ ਇੱਥੇ।
ਪਰ ਮੰਮੀ, ਕਾਹਤੋਂ ਨਹੀਂ ਜੀ ਲੱਗਦਾ? ਲੋਕੀ ਤਾਂ ਬਾਹਰ ਨੂੰ ਭੱਜਦੇ ਆ।
ਬਾਹਰ ਨੂੰ ਜਿਹੜੇ ਭੱਜਦੇ ਭੱਜੇ ਫਿਰਨ, ਅਸੀਂ ਤਾਂ ਆਪਦੇ ਮੁੰਡਿਆਂ ਕੋਲ ਹੀ ਜਾਣਾ।
ਭਾਈ, ਤੇਰੇ ਮੁੰਡੇ ਤੇਰੇ ਨਾਲ ਬਹੁਤ ਰੌਣਕ ਲਾਉਂਦੇ ਨਾ, ਇੱਥੇ ਉਹੋ ਜਿਹੀ ਰੌਣਕ ਨਹੀਂ ਹੈਗੀ ਹਨਾ।
ਇੱਥੇ ਬਸ ਇੱਥੇ ਅੰਦਰ ਵੜ ਕੇ ਸੌਂ ਰਹੋ, ਇੱਥੇ ਅੰਦਰ ਵੜ ਕੇ ਪੈ ਜਾਓ, ਬਸ ਖਾ ਲਓ ਪੀ ਲਓ ਬਸ।
ਉੱਥੇ ਵਧੀਆ ਤੇਰੇ ਮੁੰਡੇ ਹੀ ਕਿੰਨੀ ਕੁੱਤੇ ਭਗਾਈ ਕਰਾ ਦਿੰਦੇ ਆ।
ਤੇ ਭਕਾਈ ਕਰਦੇ ਤੇ ਅਸੀਂ ਆਪਦੇ ਘਰੇ ਹੀ ਭਕਾਈ ਕਰਦੇ ਰਹਿੰਦੇ, ਅਸੀਂ ਕਿਹੜਾ ਬਾਹਰ ਕਰਦੇ।
ਪਰ ਉਹੀ ਨਾ, ਹਾਸਾ ਖੇਡਾ ਤਾਂ ਬਣਿਆ ਨਾ ਤੁਹਾਡੇ ਲਈ।
ਦਿਲ ਤੇ ਲੱਗਾ ਰਹਿੰਦਾ।
ਹਾਏ, ਤੇ ਤੂੰ ਇੰਨੀ ਉਦਾਸ ਹੋਏਂਗੀ, ਤੇਰੇ ਮੁੰਡੇ ਵੇਖਣਗੇ ਤੇ ਕੀ ਸੋਚਣਗੇ ਮੰਮੀ?
ਸੋਚਣਗੇ।
ਹਾਸਾ ਖੇ
ਵੜ ਕੇ ਪੈ ਜਾਓ ਬਾਹਰ ਨੂੰ।
ਮੰਮੀ, ਕੀ ਗੱਲ ਆ, ਬੜਾ
ਬਾਹਰ ਨੂੰ ਜਿਹੜੇ ਭੱਜਦੇ ਭੱਜੇ ਫਿਰਨ, ਅਸੀਂ ਤਾਂ ਆਪਦੇ ਮੁੰਡਿਆਂ ਕੋਲ ਹੀ ਜਾਣਾ।
ਭਾਈ, ਤੇਰੇ ਮੁੰਡੇ ਤੇਰੇ ਨਾਲ ਬਹੁਤ ਰੌਣਕ ਲਾਉਂਦੇ ਨਾ, ਇੱਥੇ ਉਹੋ ਜਿਹੀ ਰੌਣਕ ਨਹੀਂ ਹੈਗੀ ਹਨਾ।
ਇੱਥੇ ਬਸ ਇੱਥੇ ਅੰਦਰ ਵੜ ਕੇ ਸੌਂ ਰਹੋ, ਇੱਥੇ ਅੰਦਰ ਵੜ ਕੇ ਪੈ ਜਾਓ, ਬਸ ਖਾ ਲਓ ਪੀ ਲਓ ਬਸ।
ਉੱਥੇ ਵਧੀਆ ਤੇਰੇ ਮੁੰਡੇ ਹੀ ਕਿੰਨੀ ਕੁੱਤੇ ਭਗਾਈ ਕਰਾ ਦਿੰਦੇ ਆ।
ਤੇ ਭਕਾਈ ਕਰਦੇ ਤੇ ਅਸੀਂ ਆਪਦੇ ਘਰੇ ਹੀ ਭਕਾਈ ਕਰਦੇ ਰਹਿੰਦੇ, ਅਸੀਂ ਕਿਹੜਾ ਬਾਹਰ ਕਰਦੇ।
ਪਰ ਉਹੀ ਨਾ, ਹਾਸਾ ਖੇਡਾ ਤਾਂ ਬਣਿਆ ਨਾ ਤੁਹਾਡੇ ਲਈ।
ਦਿਲ ਤੇ ਲੱਗਾ ਰਹਿੰਦਾ।
ਹਾਏ, ਤੇ ਤੂੰ ਇੰਨੀ ਉਦਾਸ ਹੋਏਂਗੀ, ਤੇਰੇ ਮੁੰਡੇ ਵੇਖਣਗੇ ਤੇ ਕੀ ਸੋਚਣਗੇ।